ਮਹਾਰਾਸ਼ਟਰ ਦੇ ਮੁੱਖ ਮੰਤਰੀ ਮਹਾਕੁੰਭ ਤੇ ਪਹੁੰਚੇ ਤੇ ਆਪਣੀ ਬੱਚੀ ਨੂੰ ਨਾਲ ਲੈ ਕੇ ਪਹੁੰਚੇ ਤੇ ਗੰਗਾ ਦੇ ਸਫ਼ਰ ਦੇ ਦੌਰਾਨ ਜਿਹੜਾ ਹਨੂਮਾਨ ਚਾਲੀਸਾ ਜਿਹੜੀ ਹੈ ਕਿਸ਼ਤੀ ਦੇ ਵਿੱਚ ਗਾਈ ਆ ਤਾਂ ਦੋਸਤੋ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਕਿ ਜਿਹੜੇ ਸੰਸਕਾਰ ਨੇ ਸੰਸਕ੍ਰਿਤੀ ਜਿਹੜੀ ਆ ਉਹ ਕਿੰਨੀ ਸਮਝਣ ਦੀ ਲੋੜ ਹੈ ਤਾਂ ਦੋਸਤੋ ਕਹਿ ਸਕਦੇ ਆ ਵੀ ਸ਼ਰਧਾ ਭਾਵਨਾ ਹਰ ਇੱਕ ਬੰਦੇ ਦੇ ਵਿੱਚ ਹੁੰਦੀ ਆ ਤਾਂ ਮਹਾਰਾਸ਼ਟਰ ਦੇ ਮੁੱਖ ਮੰਤਰੀ ਨੇ ਜਿਹੜੇ ਦੀਵਿੰਦਰ ਵਰਨਾ ਵੈਸਾ ਉੱਥੇ ਪਹੁੰਚੇ ਨੇ ਆਪਣੀ ਬੱਚੀ ਨੂੰ ਲੈ ਕੇ ਤੇ ਨਾਲ ਹੀ ਹਨੂਮਾਨ ਚਾਲੀਸਾ ਜਿਹੜੀ ਹੈ ਉਹ ਗਾ ਕੇ ਉਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਆਓ ਪਹਿਲਾਂ ਵੀਡੀਓ ਸੁਣਦੇ ਆ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਜਾਪ ਕੀਤਾ ਜਾ ਰਿਹਾ ਹੈ ਸਭ ਨੂੰ ਬੋਲੀ ਦਾ ਬੋਲ ਜੀ ਬੋਲ ਜੀ ਵਾਹੇ ਦੂਰ ਤੋਂ ਕਿਤਾਬਾਂ ਦੇ ਵਿੱਚ ਸੁਗਮ ਉਪਾਸਾ ਇਮਰੇਟਿੰਗ ਰਾਗੁਰਾ ਦੇ ਨੂੰ ਸੰਗਠਨਾਂਾਂ ਕਿਹਨਾਂ ਕਰੇ ਸਭ ਤੋਂ ਪਹਿਲੇ ਇਹਨਾਂ ਦਾ ਪੂਰਾ ਪ੍ਰੋਜੈਕਟ ਦਾ ਆਪ ਨੂੰ ਕੇਜ ਸੰਸਕਾਰ ਹੋ ਆਪੇ 3 ਨੂੰ ਦੋ ਸਭਾ ਸਿੱਖਾ ਲੋ ਜੀ ਆਪਣੀ ਬੱਚੀ ਨੂੰ ਵੀ ਨਾਲ ਨਾਲ ਸਿਖਾਰੇ ਦੇਖੋ ਇਹ ਸੰਸਕਾਰ ਹੁੰਦੇ ਹਨ ਸਭੀ ਹੋਵੇ ਸਭੀ ਸਭ ਤੋਂ ਵੱਡਾ ਮਤਰਾ ਅਨੁਭਵ ਸੰਘਟ ਦੇ અનુਪਾਨਿਤ ਵਾਵੇ ਬਨਸਮੁ ਜਮਤ ਆਉਣਾ ਦੋ ਵਾਰ ਸਫਰਾਂ ਮੁਕਤਸ਼ਮੀ ਰਾਜਾਂ ਦੇ ਕਾਗਜ਼ ਤੁਮੇ ਦੋਤਾਜ ਔਰ ਮਨੋਰਥੀ ਗੁਣ ਕੀ ਪ੍ਰਵੇਸ਼ 0.5 9 ਉਹਨਾਂ ਦੇ ਪ੍ਰਪਾਸਟ ਕੋਲ ਹੈ ਪਰ ਸਿੱਧੇ ਚੱਕਰ ਉੱਧਿਆ 5.3 ਤੋਂ ਤੱਕ ਸਮਰਪਨ ਆਵੇ ਉਹਨਾਂ ਦੇ ਤੱਤ ਨੂੰ 8 ਤੋਂ 12 ਦੇ ਦਾਤਾ ਉਸ ਕੋਲ ਬੀਨ ਨਗਰਾ ਦੇ

रामचंदी सवरस हनूमी ग महादेव संती सनात हूंदू धर्म की गोमा की भारत माता की छत्री शिवाजी महाराज की ਲਓ ਜੀ ਇਹ ਹੁੰਦੇ ਆ ਸੰਸਕਾਰ ਆਪਣੀ ਬੱਚੀ ਨੂੰ ਵੀ ਨਾਲ-ਨਾਲ ਹਨੂਮਾਨ ਚਾਲਸਾ ਸੁਣਾਈ ਆ ਤੇ ਉਹਨਾਂ ਨੂੰ ਸਿਖਾਈ ਵੀ ਆ ਤਾਂ ਹੁਣ ਤੁਹਾਨੂੰ ਕਿਵੇਂ ਲੱਗੀ ਇਹ ਵੀਡੀਓ ਕਮੈਂਟਾਂ 'ਚ ਆਪਣੀ ਰਾਏ ਕਰਿਓ ਸਾਂਝੀ ਇੱਕ ਮੁੱਖ ਮੰਤਰੀ ਜਦੋਂ ਮਹਾਕੁੰਬ ਦੇ ਵਿੱਚ ਪਹੁੰਚਦਾ ਤਾਂ ਇੱਕ ਸ਼ਰਧਾ ਭਾਵਨਾ ਲੈ ਕੇ ਪਹੁੰਚਦਾ ਤਾਂ ਦੋਸਤੋ ਵੀਡੀਓ ਸ਼ੇਅਰ ਕਰਨੀ ਹੈ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ ਮਿਲਦਾ ਇੱਕ ਨਵੀਂ ਵੀਡੀਓ ਦੇ ਨਾਲ ਚੈਨਲ ਨੂੰ ਕਰਿਓ ਸਬਸਕ੍ਰਾਈਬ ਧੰਨਵਾਦ